ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੋਂ ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਇੱਥੋਂ ਠੇਕਾ ਬੰਦ ਕਰੋ।
ਬਿਰਕਾ ਵਿੱਚੋਂ ਠੇਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਿਰਕਾ ਵਿੱਚੋਂ ਠੇਕਾ ਬੰਦ ਕਰੋ।
ਦਵਾਇਆ। ਪਿੰਡ ਵਾਲੇ ਨਹੀਂ ਚਾਹੁੰਦੇ ਵੀ ਇੱਥੇ ਸ਼ਰਾਬ ਦਾ ਠੇਕਾ ਖੋਲ੍ਹਿਆ ਜਾਵੇ, ਸਾਡੀ ਆਬਾਦੀ ਆ, ਲਾਗੇ ਇੱਥੇ ਮਾਤਾ ਦਾ ਮੰਦਿਰ ਆ, ਨਾਲੇ ਬਿਰਧ ਆਸ਼ਰਮ ਆ, ਨਾਲੇ ਸਾਰੀ ਆਬਾਦੀ ਆ ਜਿਹੜੀ ਐਸਸੀ ਆਬਾਦੀ ਵੀ ਨਾਲੇ ਆ, ਨਾਲੇ ਏਕਤਾ ਐਨਕਲੇਵ ਆ। ਤੇ ਇਹਨਾਂ ਨੇ ਇਹ ਭਰੋਸਾ ਦਵਾਇਆ ਵੀ ਜਿੰਨਾ ਚਿਰ ਜਿਹੜੀ ਆ ਅਸੀਂ ਸਰਕਾਰ ਨੂੰ ਜਿਹੜੀ ਇਹਦੀ ਕਮਿਸ਼ਨਰ ਨੂੰ ਵੀ ਐਪਲੀਕੇਸ਼ਨ ਦੇ ਕੇ ਆਏ ਆ ਸਾਰੇ ਪਿੰਡਾਂ ਨੂੰ, ਅਹ ਰਾਮ ਸਰੂਪ ਚੰਬਾ ਜੀ ਸਾਡੇ ਸਰਪੰਚ, ਇਹਨਾਂ ਦੀ ਅਗਵਾਈ ਵਿੱਚ ਜਾ ਕੇ ਉੱਥੇ ਐਪਲੀਕੇਸ਼ਨ ਦੇ ਕੇ ਆਏ ਐਕਸਾਈਜ਼ ਕਮਿਸ਼ਨਰ ਜਲੰਧਰ ਨੂੰ। ਤੇ ਹੁਣ ਇਹਨਾਂ ਨੇ ਇਹ ਭਰੋਸਾ ਦਵਾਇਆ ਠੇਕੇਦਾਰਾਂ ਨੇ ਤਾਂ ਅ, ਸਾਡੇ ਜਿਹੜੇ ਇੰਚਾਰਜ ਇੱਥੋਂ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਨੇ ਕਿਹਾ ਵੀ ਜਿੰਨਾ ਚਿਰ ਮੰਨ ਜਾਣੀ ਬੈਠ ਕੇ ਕੋਈ ਇਹਦਾ ਤੈਅ ਹੱਲ ਨਹੀਂ ਲੱਭਦੇ, ਓਨਾ ਚਿਰ ਅਸੀਂ ਠੇਕਾ ਨਹੀਂ ਖੋਲ੍ਹਣਗੇ। ਤੇ ਜ- ਜਿਹੜਾ ਆਪਣੇ ਠੇਕੇਦਾਰਾਂ ਨਾਲ ਇਹਨਾਂ ਦੀ ਗੱਲ ਹੋਈ ਆ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਨਜ਼ਦੀਕੀ ਲੱਗਦੇ ਪਿੰਡ ਵਿਰਕਾ ਵਿਖੇ ਰਿਹਾਇਸ਼ੀ ਇਲਾਕੇ ਵਿੱਚ ਸ਼ਰਾਬ ਦਾ ਠੇਕਾ ਖੋਲ੍ਹਣ ਤੇ ਭੜਕੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਧਰਨਾ ਲਗਾ ਕੇ ਆਪਣਾ ਰੋਸ ਜ਼ਾਹਿਰ ਕੀਤਾ, ਜਿਸ ਦੀ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪੁਲਿਸ ਅਧਿਕਾਰੀਆਂ ਨੇ ਠੇਕੇ ਨੂੰ ਬੰਦ ਕਰਵਾ ਦਿੱਤਾ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਕਿਹਾ ਕਿ ਪਿੰਡ ਦੇ ਰਿਹਾਇਸ਼ੀ ਇਲਾਕੇ ਵਿੱਚ ਠੇਕੇਦਾਰ ਵੱਲੋਂ ਇਹ ਠੇਕਾ ਪਿੰਡ ਵਾਸੀਆਂ ਦੀ ਸਹਿਮਤੀ ਤੋਂ ਬਿਨਾਂ ਜਬਰਨ ਖੋਲ੍ਹਿਆ ਜਾ ਰਿਹਾ ਹੈ, ਜਿਸ ਦੇ ਸਾਰੇ ਪਿੰਡ ਵਾਸੀ ਵਿਰੋਧ ਕਰ ਰਹੇ ਹਨ। ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਅਤੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਖਬਰ ਵਿੱਚ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ, ਮਾਮਲਾ ਇਸ ਤਰ੍ਹਾਂ ਜੀ, ਸਾਡੇ ਪਿੰਡ ਬਿਰਕਾ ਵਿੱਚ ਬਾਰਾਂ ਤੇਰਾਂ ਦੇ ਵਿੱਚ ਗ੍ਰਾਮ ਪੰਚਾਇਤ ਬਿਰਕ ਨੇ ਮਤਾ ਪਾਸ ਕੀਤਾ ਸੀਗਾ ਆਮ ਇਜਲਾਸ ਦੇ ਵਿੱਚ, ਜਿਹਦੇ ਵਿੱਚ ਗਿਆਰਾਂ ਬਾਰਾਂ ਚ ਮਤਾ ਪਾਸ ਪਾਸ ਕੀਤਾ ਸੀਗਾ ਵੀ ਪਿੰਡ ਦੇ ਵਿੱਚੋਂ ਠੇਕਾ ਚੱਕਿਆ ਜਾਵੇ, ਕਿਉਂਕਿ ਇੱਕ ਪੰਚਾਇਤੀ ਐਕਟ ਗੌਰਮੈਂਟ ਦੇ ਜਿਹੜਾ ਉਹਦੇ ਵਿੱਚ ਇੱਕ ਰੂਲ ਆ ਵੀ ਜੇ ਗ੍ਰਾਮ ਪੰਚਾਇਤ ਕੋਈ ਮਤਾ ਪਾਸ ਕਰਦੀ ਆ ਵੀ ਸਤੰਬਰ ਤੋਂ ਪਹਿਲਾਂ ਮਤਾ ਆਮ ਇਜਲਾਸ ਚ ਪਾਉਂਦੀ ਆ ਤਾਂ ਉਹਦਾ ਠੇਕਾ ਜਿਹੜਾ ਨਹੀਂ ਖੋਲ੍ਹਦੀ। ਇਸ ਕਰਕੇ ਉਹ ਮਤਾ ਸਾਡਾ ਸਰਕਾਰ ਨੇ, ਪੰਜਾਬ ਗੌਰਮੈਂਟ ਨੇ ਮਨਜ਼ੂਰ ਕੀਤਾ। ਉਹਦੇ ਤਹਿਤ ਬਾਰਾਂ ਤੇਰਾਂ ਤੋਂ ਲੈ ਕੇ ਅੱਜ ਤੱਕ ਠੇਕਾ ਨਹੀਂ ਖੁੱਲ੍ਹਿਆ।
ਅੱਜ ਕੀ ਭਰੋਸਾ ਦਵਾਇਆ ਤੁਹਾਨੂੰ ਇਹਨਾਂ ਨੇ?
ਤੇ ਉਸ ਤੋਂ ਬਾਅਦ ਜਿਹੜਾ ਇਹਨੇ ਹੁਣ ਇੱਥੇ ਬ੍ਰਾਂਚ ਖੋਲ੍ਹੀ ਆ, ਬ੍ਰਾਂਚ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ ਠੇਕੇਦਾਰ ਜਿਹੜਾ। ਅਸੀਂ ਉਹਨਾਂ ਨੇ ਇਹ ਭਰੋਸਾ ਹੁਣ ਦਵਾਇਆ, ਪਿੰਡ ਵਾਲੇ ਨਹੀਂ ਚਾਹੁੰਦੇ ਵੀ ਇੱਥੇ ਸ਼ਰਾਬ ਦਾ ਠੇਕਾ ਖੋਲ੍ਹਿਆ ਜਾਵੇ, ਸਾਡੀ ਆਬਾਦੀ ਆ, ਲਾਗੇ ਇੱਥੇ ਮਾਤਾ ਦਾ ਮੰਦਿਰ ਆ, ਨਾਲੇ ਬਿਰਧ ਆਸ਼ਰਮ ਆ, ਨਾਲੇ ਸਾਰੀ ਆਬਾਦੀ ਆ ਜਿਹੜੀ ਐਸਸੀ ਆਬਾਦੀ ਵੀ ਨਾਲੇ ਆ, ਨਾਲੇ ਏਕਤਾ ਐਨਕਲੇਵ ਆ। ਤੇ ਇਹਨਾਂ ਨੇ ਇਹ ਭਰੋਸਾ ਦਵਾਇਆ ਵੀ ਜਿੰਨਾ ਚਿਰ ਜਿਹੜੀ ਆ ਅਸੀਂ ਸਰਕਾਰ ਨੂੰ ਜਿਹੜੀ ਇਹਦੀ ਕਮਿਸ਼ਨਰ ਨੂੰ ਵੀ ਐਪਲੀਕੇਸ਼ਨ ਦੇ ਕੇ ਆਏ ਆ ਸਾਰੇ ਪਿੰਡਾਂ ਨੂੰ, ਅਹ ਰਾਮ ਸਰੂਪ ਚੰਬਾ ਜੀ ਸਾਡੇ ਸਰਪੰਚ, ਇਹਨਾਂ ਦੀ ਅਗਵਾਈ ਵਿੱਚ ਜਾ ਕੇ ਉੱਥੇ ਐਪਲੀਕੇਸ਼ਨ ਦੇ ਕੇ ਆਏ ਐਕਸਾਈਜ਼ ਕਮਿਸ਼ਨਰ ਜਲੰਧਰ ਨੂੰ। ਤੇ ਹੁਣ ਇਹਨਾਂ ਨੇ ਇਹ ਭਰੋਸਾ ਦਵਾਇਆ ਠੇਕੇਦਾਰਾਂ ਨੇ ਤਾਂ ਅ, ਸਾਡੇ ਜਿਹੜੇ ਇੰਚਾਰਜ ਇੱਥੋਂ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਨੇ ਕਿਹਾ ਵੀ ਜਿੰਨਾ ਚਿਰ ਮੰਨ ਜਾਣੀ ਬੈਠ ਕੇ ਕੋਈ ਇਹਦਾ ਤੈਅ ਹੱਲ ਨਹੀਂ ਲੱਭਦੇ, ਓਨਾ ਚਿਰ ਅਸੀਂ ਠੇਕਾ ਨਹੀਂ ਖੋਲ੍ਹਣਗੇ। ਤੇ ਜ- ਜਿਹੜਾ ਆਪਣੇ ਠੇਕੇਦਾਰਾਂ ਨਾਲ ਇਹਨਾਂ ਦੀ ਗੱਲ ਹੋਈ ਹੈ ਔਰ ਉਹਨਾਂ ਨੇ ਇਹ ਭਰੋਸਾ ਦਿੱਤਾ। ਸੋ ਅਸੀਂ ਇਸ ਗੱਲ ਨਾਲ ਸਹਿਮਤ ਹਾਂ ਪਿੰਡ ਵਾਸੀ ਵੀ ਇੱਥੇ ਠੇਕਾ ਨਹੀਂ ਖੁੱਲ੍ਹਣਾ ਚਾਹੀਦਾ, ਪਿੰਡ ਦੀ ਆਬਾਦੀ ਹੈ ਔਰ ਮਹਿਕਮੇ ਨੂੰ ਵੀ ਅਸੀਂ ਦੇ ਕੇ ਆਏ ਹਾਂ ਕਮਿਸ਼ਨਰ ਨੂੰ, ਤੇ ਅਸੀਂ ਇਹਦੇ ਬਿਲਕੁਲ ਪਿੰਡ ਵਾਲੇ ਸਾਡੇ ਸਾਰੇ
ਸਰ, ਹੁਣ ਧਰਨਾ ਵਗੈਰਾ ਚੱਕ ਗਿਆ?
ਧਰਨਾ ਅਸੀਂ ਹਾਂਜੀ ਹੁਣ ਚੱਕ ਲੈਣਾ ਕਿਉਂਕਿ ਉਹਨਾਂ
ਤੇ ਸਰ, ਪਹਿਲੋਂ ਵੀ ਦਸ ਗਿਆਰਾਂ ਸਾਲ ਤੋਂ ਪਹਿਲੋਂ ਵੀ ਇੱਥੇ ਇੱਕ ਠੇਕਾ ਖੁੱਲਿਆ ਸੀਗਾ।
ਉਹ ਬਾਰਾਂ ਸਾਲ ਪਹਿਲਾਂ ਉਹ ਮਤਾ ਪੰਚਾਇਤ ਦੇ ਮਤੇ ਜੋ ਰੂਲ ਹੈ ਪੰਚਾਇਤੀ ਐਕਟ ਦਾ, ਉਹਦੇ ਮੁਤਾਬਕ ਉਹ ਚੱਕ ਹੋ ਗਿਆ।
ਸਰ, ਕੀ ਨਾਂ ਆਪਣਾ?
ਰਾਮ ਸਰੂਪ ਚੰਬਾ ਜੀ, ਸਾਬਕਾ ਸਰਪੰਚ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਧਰਨਾ ਲਾ ਕੇ ਬੈਠੇ ਆ?
ਸਰ, ਇੱਥੇ ਪਹਿਲਾਂ ਠੇਕਾ ਖੁੱਲਾ ਸੀ ਗਿਆਰਾਂ ਬਾਰਾਂ ਦੇ ਵਿੱਚ। ਅਸੀਂ ਜਦੋਂ ਪੰਚਾਇਤ ਸੀ, ਗਿਆਰਾਂ ਬਾਰਾਂ ਚ ਪੰਚਾਇਤ ਸੀ, ਤਾਂ ਉਦੋਂ ਅਸੀਂ ਇੱਥੇ ਠੇਕਾ ਜਿਹੜਾ ਐਕਸਾਈਜ਼ ਡਿਪਾਰਟਮੈਂਟ ਨੂੰ ਆਪਣਾ ਮਤਾ ਪਾ ਕੇ ਦਿੱਤਾ ਸੀ। ਐਕਸਾਈਜ਼ ਐਕਸਾਈਜ਼ ਡਿਪਾਰਟਮੈਂਟ ਵਾਲਿਆਂ ਨੂੰ ਮਤਾ ਪਾ ਕੇ ਦਿੱਤਾ ਸੀਗਾ, ਮਤਾ ਪਾ ਕੇ ਦਿੱਤਾ ਸੀ ਤੇ ਉਹਨਾਂ ਨੇ ਉਦੋਂ ਮੰਨ ਲਓ ਇਹ ਠੇਕਾ ਜਿਹੜਾ ਇੱਥੋਂ ਬਿਰਕਾਂ ਦਾ ਠੇਕਾ ਸੀ, ਉਹ ਪੱਦੀ ਵਾਲੇ ਰਸਤੇ ਤੇ ਚਲ ਗਿਆ ਸੀ। ਤੇ ਹੁਣ ਇਹਨਾਂ ਨੇ ਦਸਾਂ ਗਿਆਰਾਂ ਸਾਲਾਂ ਬਾਅਦ ਫੇਰ ਮੁੜ ਕੇ ਠੇਕਾ ਇਹਨਾਂ ਨੂੰ ਅਸੀਂ ਐਕਸਾਈਜ਼ ਡਿਪਾਰਟਮੈਂਟ ਦੇ ਕਮਿਸ਼ਨਰ ਸ- ਸਾਹਿਬ ਨੂੰ ਰਿਪੋਰਟ ਦੇ ਕੇ ਆਏ ਸੀਗੇ ਤੇ ਉਹਦੀ ਰਿਸੀਵਿੰਗ ਕਾਪੀ ਸਾਡੇ ਕੋਲ ਆ। ਤੇ ਉਹਨਾਂ ਨੂੰ ਕਿਹਾ ਸੀ ਵੀ ਇੱਥੇ ਜਦੋਂ ਠੇਕਾ ਖੁੱਲਿਆ, ਸਾਡੀਆਂ ਲ- ਲ- ਲੜਕੀਆਂ ਧੀਆਂ ਭੈਣਾਂ ਜਿਹੜੀਆਂ ਇੱਥੋਂ ਲੰਘਦੀਆਂ ਆ, ਕੱਲ੍ਹ ਨੂੰ ਸ਼ਰਾਬੀ ਹੋਣਗੇ, ਡਿੱਗੇ ਹੋਣਗੇ, ਕੱਲ੍ਹ ਨੂੰ ਕੋਈ ਪ੍ਰੋਬਲਮ ਆਏਗੀ ਤੇ ਇੱਥੋਂ ਠੇਕਾ ਬੰਦ ਕੀਤਾ ਜਾਵੇ। ਤੇ ਇਹਨਾਂ ਇਹ ਕਹਿੰਦੇ ਕੋਈ ਨਹੀਂ ਜੀ, ਅਸੀਂ ਕਰਾਂਗੇ। ਮੁੜ ਕੇ ਨਹੀਂ ਠੇਕਾ ਫੇਰ ਖੋਲਿਆ। ਧਰਨਾ ਸਾਨੂੰ ਤਾਂ ਲਾਉਣਾ ਪਿਆ, ਇਹ ਸਾਨੂੰ ਕਹਿ ਕੇ ਮੁੜ ਕੇ ਫੇਰ ਇਹਨਾਂ ਨੇ ਖੋਲਿਆ ਸੀ। ਇਹਨਾਂ ਨੂੰ ਕਿਹਾ ਕਿ ਹੋਰ ਲੋਕੇਸ਼ਨ 'ਚ ਲੈ ਜਾਓ ਵੀ ਇਹ ਇੱਧਰ ਲਾਂਘਾ ਪੜਦਾ ਹੈਗਾ, ਬੀਬੀਆਂ ਸੈਰ ਤੇ ਜਾਂਦੀਆਂ, ਆਲੇ ਦੁਆਲੇ ਰਿਹਾਇਸ਼ੀ ਏਰੀਆ, ਪਿੱਛੇ ਘਰ ਆ ਜਿਹੜੇ, ਤੇ ਉਹਨਾਂ ਨੂੰ ਵੀ ਪ੍ਰੋਬਲਮ ਆ। ਬੀਬੀਆਂ ਜਦੋਂ ਆਉਂਦੀਆਂ ਜਾਂਦੀਆਂ ਤੇ ਸ਼ਰਾਬੀ ਇੱਥੇ ਪੀ ਕੇ ਡਿੱਗੇ ਹੋਣਗੇ, ਫਿਰ ਸਾਰਿਆਂ ਨੂੰ ਪ੍ਰੋਬਲਮ ਹੋਏਗੀ। ਇਹ ਕੋਈ ਨਾ ਕੋਈ ਮਿਸਹੈਪਨ ਹੋ ਸਕਦਾ, ਜਿਹਦੇ ਕਰਕੇ ਸਾਨੂੰ ਧਰਨਾ ਲਾਉਣ ਲਈ ਮਜਬੂਰ ਹੋਣਾ ਪਿਆ।
ਕੋਈ ਉੱਚ ਅਧਿਕਾਰੀ ਆਇਆ ਤੁਹਾਨੂੰ?
ਹਜੇ ਤੱਕ ਸਾਡੇ ਨਾਲ ਕਿਸੇ ਉੱਚ ਅਧਿਕਾਰੀ ਨੇ ਸਾਡੇ ਨਾਲ ਸੰਪਰਕ ਨਹੀਂ ਕੀਤਾ। ਤੇ ਗ- ਦਸਾਂਝ ਚੌਂਕੀ ਤੋਂ ਪੁਲਿਸ ਡਿਪਾਰਟਮੈਂਟ ਆਏ ਆ, ਉਹਨਾਂ ਨੂੰ ਅਸੀਂ ਕਹਿਤਾ, ਉਹਨਾਂ ਨੇ ਮੰਨ ਲਓ ਠੇਕਾ ਬੰਦ ਕਰਾਤਾ। ਕਹਿੰਦਾ ਜਿੰਨਾ ਚਿਰ ਕੋਈ ਗੱਲ ਨਹੀਂ ਹੁੰਦੀ, ਉਹਨਾਂ ਚਿਰ ਨਹੀਂ ਖੋਲ੍ਹਣਗੇ। ਅਸੀਂ ਉਹਨਾਂ ਨੂੰ ਇਹ ਪਹਿਲਾਂ ਵੀ ਕਿਹਾ ਸੀ ਤੇ ਉਹਨਾਂ ਨੇ ਫਿਰ ਮੰਨ ਲਓ ਕੱਲ੍ਹ ਜ਼ਬਰਦਸਤੀ ਇੱਥੇ ਸ਼ਰਾਬ ਦੀਆਂ ਬੋਤਲਾਂ ਰੱਖੀਆਂ ਆ ਤੇ ਕਹਿੰਦੇ ਅਸੀਂ ਖੋਲ੍ਹਣਾ, ਸਾਨੂੰ ਉਹ ਚੈਲੰਜ ਕਰਦੇ ਆ। ਅਗਰ ਜੇ ਉਹਨਾਂ ਨੇ ਚੈਲੰਜ ਕੀਤਾ, ਇਸੇ ਤਰ੍ਹਾਂ ਧਰਨਾ ਜਾਰੀ ਰਹੇਗਾ ਤੇ ਇੱਥੇ ਜੇ ਕੱਲ੍ਹ ਨੂੰ ਕੋਈ ਗੱਲ ਹੋ ਗਈ, ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ।
ਠੇਕਾ ਖੁੱਲ੍ਹਣ ਦਾ ਕੋਈ ਪਰਮਿਸ਼ਨ ਹੈਗੀ ਇਹਨਾਂ ਕੋਲ?
ਪਤਾ ਨਹੀਂ, ਉਹ ਸਾਨੂੰ ਨਹੀਂ ਪਤਾ, ਕੋਈ ਉਹਨਾਂ ਨੂੰ ਪਰਮਿਸ਼ਨ ਨਹੀਂ ਹੈਗੀ। ਉਹਨਾਂ ਨੂੰ ਉਹਨਾਂ ਨੂੰ ਧੱਕੇ ਨਾਲ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ।
ਤੁਸੀਂ ਕੋਈ ਅੱਜ ਮੰਗ ਪੱਤਰ ਵਗੈਰਾ ਦੇ ਰਹੇ?
ਮੰਗ ਪੱਤਰ ਅਸੀਂ ਦੇਵਾਂਗੇ, ਡੀਸੀ ਸਾਹਿਬ ਨਾਲ ਵੀ ਅਸੀਂ ਗੱਲ ਕਰਾਂਗੇ, ਐਸਡੀਐਮ ਸਾਹਿਬ ਨੂੰ ਵੀ ਮਿਲਣਾ ਆ। ਤੇ ਇਸੇ ਕਰਕੇ ਅਸੀਂ ਕਮਿਸ਼ਨਰ ਸਾਹਿਬ ਦੇ ਗਏ ਸੀ ਤਾਂ ਉਹਨਾਂ ਦੀ ਬਦਲੀ ਹੋ ਗਈ। ਦੂਸਰੇ ਕਮਿਸ਼ਨਰ ਸਾਹਿਬ ਜਿਹੜੇ ਪ੍ਰੈਜ਼ੈਂਟ ਸੀ, ਉਹਨਾਂ ਨੂੰ ਰਿਸੀਵਿੰਗ ਲੈ ਕੇ ਆਏ ਹਾਂ ਅਸੀਂ। ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਰਿਹਾਇਸ਼ੀ ਏਰੀਆ ਦੇ ਵਿੱਚ ਠੇਕਾ ਨਹੀਂ ਖੁੱਲ ਸਕਦਾ, ਆਲੇ ਦੁਆਲੇ ਲੋਕ ਸਾਰੇ ਪਰਿਵਾਰਾਂ ਵਾਲੇ ਬਹਿੰਦੇ ਆ, ਧੀਆਂ ਭੈਣਾਂ ਲੰਘਦੀਆਂ, ਸੈਰ ਤੇ ਜਾਂਦੀਆਂ ਸ਼- ਸਵੇਰੇ ਸ਼ਾਮ, ਤੇ ਇਹਨਾਂ ਨੇ ਮੰਨ ਲਓ ਜ਼ਬਰਦਸਤੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਆ। ਔਰ ਪੰਜਾਬ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜਿੱਥੇ ਰਿਹਾਇਸ਼ੀ ਏਰੀਆ, ਉੱਥੇ ਮੰਨ ਲਓ ਠੇਕਾ ਨਹੀਂ ਖੁੱਲ੍ਹਣੇ ਚਾਹੀਦੇ ਤਾਂ ਕਿ
ਇੱਕ ਜਿਹੜਾ ਇਹ ਅੱਜ ਮੱਗੀ
ਇੱਦਾਂ ਸੀਗਾ ਜੀ, ਇਹ ਇਹ ਪਿੰਡ ਵਾਲਿਆਂ ਨੇ ਮਤਾ ਪਾਇਆ ਸੀਗਾ ਵੀ ਜਿਹੜਾ ਠੇਕਾ ਸੀ ਵੀ ਇੱਥੇ ਪਿੰਡ 'ਚ ਨਹੀਂ ਖੁੱਲ੍ਹਣ ਦੇਣਾ, ਤੇ ਠੇਕਾ ਖੁੱਲ੍ਹ ਗਿਆ ਸੀ। ਅ, ਤੇ ਹੁਣ ਸਹਿਮਤੀ ਇਹਨਾਂ ਦੀ ਇਹ ਹੋਈ ਹੈ ਵੀ ਜਦੋਂ ਤੱਕ ਪਿੰਡ ਵਾਲੇ ਉਹ ਠੇਕੇਦਾਰ ਜਦੋਂ ਤੱਕ ਆਪਣੀ ਸਹਿਮਤੀ ਹੋਏਗੀ, ਠੇਕਾ ਫੇਰ ਹੀ ਖੁੱਲੂਗਾ ਜੀ।
ਤੇ ਸਰ, ਚਾਬੀਆਂ ਵਗੈਰਾ ਠੇਕੇ ਦੀਆਂ?
ਚਾਬੀਆਂ ਜੀ ਅਸੀਂ ਆਪਣੇ ਕੋਲ ਲੈ ਲਈ ਚਾਬੀਆਂ ਇਹਨਾਂ ਦੀ ਜੀ।
ਆਪਣਾ?
ਨਰੇਸ਼ ਕੁਮਾਰ ਏਐਸਆਈ।
ਕਿਹੜਾ ਥਾਣਾ ਲੱਗਦਾ ਆਪਣਾ?
ਥਾਣਾ ਗੁਰਾਇਆ ਜੀ।